ਮਹਿੰਮ ਜਿਹੜੀ ਚੱਲ ਰਹੀ ਹੈ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਡੀਜੀ ਸਾਹਿਬ ਇਹਨੂੰ ਲੀਡ ਕਰ ਰਹੇ ਹਨ ਯੁਥ ਨਸ਼ਿਆਂ ਵਿਰੋਧ ਇਹ ਦੇਚ ਜਿਹਨੇ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਕਿ ਕੈਸੋ ਆਪਰੇਸ਼ਨਸ ਜਿਹੜੇ ਹਨ ਕੋਆਰਡੀਨੇਟਡ ਸਰਕ ਆਪਰੇਸ਼ਨਸ ਉਹਨਾਂ ਦਾ ਬੇਸਿਕ ਮੈਕ ਸਟ੍ਰੈਟਜੀ ਪਲਾਨਿੰਗ ਉਹ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਥੋੜੀ ਚੇਂਜ ਕੀਤੀ ਹੈ ਘੇੜਾ ਪਾ ਕੇ ਸਰਚ ਕਰਨ ਤੋਂ ਬਜਾਏ ਆਪਾਂ ਪਹਿਲਾਂ ਸਰਵੇਲੈਂਸ ਕਰਦੇ ਹਾਂ ਟਾਰਗੇਟ ਕਰਦੇ ਹਾਂ ਟਾਰਗੇਟ ਦਿੱਤਾ ਹੁੰਦਾ ਆ ਜਿਹੜੀ ਸਰਵੇਲੈਂਸ ਹੁੰਦੀ ਹੈ ਉਹ ਬਿਲਕੁਲ ਖੂਫੀਆ ਤਰੀਕੇ ਨਾਲ ਹੁੰਦੀ ਹੈ 8-10 ਦਿਨ ਚੱਲਦੀ ਹੈ ਉਸ ਤੋਂ ਬਾਅਦ ਸਵੇਰੇ 4 ਤੋਂ 6 ਵਜੇ ਤੱਕ ਆਪਰੇਸ਼ਨ ਅੱਜ ਕਾਫੀ ਰਿਪੋਰਟਸ ਵੀ ਆ ਰਹੀ ਸੀਗੀ ਕੁਝ ਜਿਹੜੀ ਪਬਲਿਕ ਆਂਦੀ ਹੈ ਦਫਤਰਾਂ ਚ ਸਾਨੂੰ ਮਿਲਣ ਉਹਨਾਂ ਨੇ ਵੀ ਕੰਪਲੇਨਟ ਕੀਤੀ ਸੀਗੀ ਲਾਡੋਵਾਲ ਥਾਣੇ ਚ ਇੱਕ ਕਲਵੰਡੀ ਕਰਕੇ ਪਿੰਡ ਬੰਦਾ ਜੀ ਤੇ 8 ਬੰਦੇ ਆਇਡੈਂਟੀਫਾਈ ਕੀਤੇ ਸੀਗੇ 15 ਦਿਨ ਪਹਿਲਾਂ ਜਿਹਨਾਂ ਤੇ ਸਰਵੇਲੈਂਸ ਚੱਲ ਰਹੀ ਸੀ ਅੱਜ 5 ਬੰਦੇ ਫੜੇ ਗਏ ਸਮੇਤ ਰਿਕਵਰੀ ਤੇ ਟੋਟਲ ਪਰਚੇ 18 ਹਨ ਇਹਨ 5 ਬੰਦਿਆਂ ਦੇ ਇਹਨ 5 ਬੰਦਿਆਂ ਤੇ ਟੋਟਲ ਪਰਚੇ ਜਿਹੜੇ ਹਨ 18 ਤੇ ਫਿਲਹਾਲ ਬੇਲ ਤੇ ਭਾਰਾ ਹੋਇਆ ਸੀ ਦੂਸਰੀ ਚੀਜ਼ ਵੀ ਮੈਂ ਤੁਹਾਨੂੰ ਬਰੀਫ ਕਰਾਂਗਾ ਇਸ ਤੇ ਕੋਈ ਕੁਸਚਨ ਹੈ ਤਾਂ ਪੁੱਛੋ ਸਰ ਕਿਸ ਨੇ ਕਵਰੀ ਕੀ ਨਹੀਂ ਹੋਈ ਹੈ ਸਰ ਅਪਰਾਧ ਕਿ ਅਲਗ-ਅਲਗ ਹੈ ਜੀ 150 ਗ੍ਰਾਮ ਹਿਰੋਇਨ ਹੈ 171 ਗ੍ਰਾਮ ਹਿਰੋਇਨ ਹੈ ਐਟਸੈਟਰਾ ਐਟਸੈਟਰਾ ਸੀ ਤੇ ਐਕਚੁਅਲੀ ਸਰ ਬਾਰ-ਬਾਰ ਹੈਬਿਚੁਅਲ ਹੈ ਕ੍ਰੋਨਿਕ ਹੈ ਤਾਈਂ ਤਾਂ ਮੈਂ ਕਿਹਾ ਪੰਜ ਅੱਠ ਅਤੇ ਬੰਦੇ ਸੀਗੇ ਟੋਟਲ ਜਿਹੜੇ ਆਈਡੈਂਟੀਫਾਈ ਕੀਤੇ ਸੀ ਅੱਜ ਤੱਕ ਜਿੱਥੇ-ਜਿੱਥੇ ਰਹਿ ਰਹੇ ਸੀ आई की कर कि घर रेसी कितने हो रहे नहीं देखो पता नहीं देखो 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 हर चीज़ एस एच ओ तक हर चीज़ जिले च क्राइम ब्रांच भी है जिले स्पेशल सेल भी है स्पेशल ब्रांचेस भी होंगे उन्होंने कम ही एक है एस एच ओ है उन्हें कोर्ट भी जाना है ਉਨੇ ਲਾਕੇ ਵੀ ਲਗਾਨੇ ਉਹਨੇ ਲਾਅਨ ਆਰਡਰ ਤੇ ਵੀ ਜਾਣਾ ਜਦ ਕੋਈ ਮੁਹਿੰਮ ਚਲਦੀ ਹੈ ਜਿਵੇਂ ਪੰਜਾਬ ਸਰਕਾਰ ਦੀ ਇਹ ਮੁਹਿੰਮ ਹੈ ਐਦਾਂ ਦੀ ਮੁਹਿੰਮ ਚ ਤੁਹਾਨੂੰ ਟੋਟਲ ਫੋਕਸ ਕਰਨਾ ਪੈਂਦਾ ਹੈ ਹੋਰ ਫਿਰ ਤੁਸੀਂ ਕੁਝ ਨਹੀਂ ਕਰ ਰਹੇ ਸਾਡੇ ਇੱਥੇ ਤਿੰਨ ਅਲੱਗ-ਅਲੱਗ ਸੈੱਲ ਬਨੇ ਹੋ ਇੱਕ ਤਾਂ ਸੀਆਈਏ ਹੋ ਗਿਆ ਇੱਕ ਸਪੈਸ਼ਲ ਸੈੱਲ ਹੋ ਗਿਆ ਇੱਕ ਕ੍ਰਾਈਮ ਬ੍ਰਾਂਚ ਹੋ ਇਨ ਸਾਰਿਆਂ ਦਾ ਸਿਰਫ ਤੇ ਸਿਰਫ ਕੰਮ ਜਿਹੜਾ ਹੈ ਉਹ ਨਸ਼ਾ ਖਤਮ ਕਰਨਾ ਹੈ ਸਪਲਾਈ ਚੇਨ ਨੂੰ ਤੋੜਨਾ ਤੇ ਇਹਨਾਂ ਦੀ ਨਾ ਤਾਂ ਲਾਅਨ ਆਰਡਰ 'ਚ ਡਿਊਟੀ ਪੈਂਦੀ ਹੈ ਨਾ ਇਹ ਕੋਰਟ ਜਾਂਦੇ ਨਾ ਇਹ ਹੋਰ ਕੋਈ ਤਫਤੀਸ਼ ਕਰਦੇ ਤੇ ਫੋਕਸਡ ਅਪਰੋਚ ਇਹ ਹਰ ਜਗ੍ਹਾ ਦੀ ਦੁਨੀਆ ਜਗ੍ਹਾ ਤੁਸੀਂ ਦੇਖੋਗੇ ਹਰ ਜਗ੍ਹਾ ਨਹੀਂ ਹੋਣਾ ਜਦ ਕੋਈ ਮੁਹਿੰਮ ਚਲਦੀ ਹੈ ਤੇ ਸਪੈਸ਼ਲਾਈਜ਼ਡ ਹੁਣ ਐਨਟੀਫ ਬਣੀ ਐਂਟੀ ਨਾਰਕੋਟਿਕ ਟਾਸਕ ਫੋਰਸ ਉਹਦਾ ਕੰਮ ਹੀ ਹੈ ਐਨਆਈ ਦਾ ਕੰਮ ਹੀ ਟੈਰਰਿਸਟ ਰਿਲੇਟਡ ਕ੍ਰਾਈਮ ਦੇ ਜਿਹੜਾ ਸਰ ਮੋਸ ਤੇਦੇ ਇਸੇ ਬਾਹਰ ਆ ਕੇ ਤੇ ਉੱਪਰ ਮੋਨਿਟਰਿੰਗ ਇੰਦੀ ਮੈਂ ਆਹ ਮੋਨਿਟਰਿੰਗ ਹੀ ਤਾਂ ਹੈ ਦਿਸ ਇਜ਼ ਮੋਨਿਟਰਿੰਗ ਡਿਜੀਸ ਆ ਰੋਜ਼ ਮੋਨਿਟਰ ਕਰ ਰਹੇ ਨੇ ਰੋਜ਼ ਸਵੇਰੇ ਸਾਡੇ ਕੋਲ ਲਿਸਟਾਂ ਆ ਜਾਂਦੀਆਂ ਮੈਂ ਆਫਿਸ ਦੇਵ ਗਾਟ ਲਿਸਟ ਇਨ ਫੈਕਟ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਾਫੀ ਪੈਰਾਮੀਟਰਸ ਚ ਜ਼ਿਲ੍ਹਿਆਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਐਸਸ ਕੀ ਜਾਂਦੀ ਹੈ ਹੈਡਕ quartal ਲੈਵਲ ਤੇ ਤੇ ਪੰਜਾਬ ਸਰਕਾਰ ਦੇ ਜਿਹੜੇ ਵੀ ਬੇਲਡ ਆਊਟ ਬੰਦੇ ਬੇਲਡ ਆਊਟ ਉਹਨਾਂ ਦੀ ਆਪਾਂ ਚਾਰ ਚੀਜ਼ਾਂ ਦੇਖਦੇ ਕਿ ਬੇਲੌਕ ਹੋ ਗਿਆ ਜੀ ਉਹਨੂੰ ਵੈਰੀਫਾਈ ਕੀਤਾ ਕਿ ਤਾਂ ਕਿ ਉਹ ਹੁਣ ਵੀ ਕਰ ਰਿਹਾ ਹੈ ਕਿ ਨਹੀਂ ਕਰ ਰਿਹਾ ਨੰਬਰ 1 ਨੰਬਰ 2 ਅਗਰ ਕਰ ਰਿਹਾ ਹੈ ਫਿਰ ਆਪਾਂ ਇਦਾਂ ਹੀ ਸਰਵਲੈਂਸ ਲਾਗ ਉਹਨਾਂ ਨੂੰ ਫੜ ਰਹੇ ਨੰਬਰ 3 ਅਗਰ ਉਹ ਜੇਲ ਤੋਂ ਬਾਹਰ ਆਏ ਤੇ ਐਡਿਕਟ ਹੈ ਵੇਚਦਾ ਵੀ ਹੈ ਤੇ ਐਡਿਕਟ ਹੈ ਕੀ ਉਹਨੂੰ ਆਪਾਂ ਓਟ ਸੈਂਟਰ ਜਾਂ ਰੀਹੈਬਿਟੇਸ਼ਨ ਸੈਂਟਰ ਚ ਭੇਜਤੀ ਕਰਾਇਆ ਹੈ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਇਹ ਰੋਜ਼ ਦੀ ਮੋਨਿਟਰਿੰਗ ਹੋ ਰਹੀ ਹੈ। ਅੱਛਾ ਬਾਕੀ ਮੈਂ ਤੁਹਾਨੂੰ ਕਮਿਸ਼ਨ ਕਮਿਸ਼ਨਰੇਟ ਲੁਧਿਆਣਾ ਚ ਇਤਲੇ 4 ਮਹੀਨਿਆਂ ਚ ਜਿਹੜਾ 1 ਮਾਰਚ ਤੋਂ ਹੱਲਾ ਬੋਲ ਜਿਹੜਾ ਹੋਇਆ ਸੀਗਾ ਸ਼ੁਰੂ ਟੋਟਲ ਐਫਆਰ ਜਿਹੜੀ ਹੋਈਆਂ ਐਨਡੀਪੀਐਸ ਦੀ 467 ਹੈ ਜੀ। 467 ਟੋਟਲ ਨੰਬਰ ਆਫ ਅਕਿਊਜ਼ ਅਰੈਸਟਿਡ सिक्स ट्वेंटी थ्री है जी जी रिकवरी है वो मैम थो मोटा मोटा दस दिना भी के जी हीरोन पंद्रह किलो अफीम पॉपी हस्क तीन सौ के जी के करीब है जी थोड़े ऊपर उप, नीचे छे किलो ਟੋਟਲ ਕੈਸੋ ਆਪਰੇਸ਼ਨਸ ਇਹ ਜਿਹੜੇ ਆਪਾਂ ਟਾਰਗੇਟਡ ਕੈਸੋ ਆਪਰੇਸ਼ਨਸ ਐ ਇਹ 4 ਮਹੀਨਿਆਂ ਚ 18 ਹੋਣੀ ਚਾਹੀਦੀ ਇਹ ਜਾਣ ਕੇ ਤੁਹਾਨੂੰ ਖੁਸ਼ੀ ਹੋਗੀ ਐਨਡੀਪੀਐਸ ਦੀ ਕਨਵਿਕਸ਼ਨ ਰੇਟ ਕਨਵਿਕਸ਼ਨ ਰੇਟ ਸਮਝ ਗਏ ਤੁਸੀਂ ਐਨਡੀਪੀਐਸ ਦਾ ਕਨਵਿਕਸ਼ਨ ਰੇਟ ਐਂਡ ਐਨਡੀਪੀਐਸ ਦੇ ਕੇਸਸ 92% ਇਹ ਮੇ ਕਮਿਸ਼ਨਰ ਤੁਹਾਨੂੰ ਜਾਣ ਆ ਦਿੱਤਾ 68 ਐਕਸ ਚ ਜਿਹੜੀ ਆਪਾਂ ਪ੍ਰਾਪਰਟੀ ਫ੍ਰੀਜ਼ ਕਰਾਨੀ ਹੈ ਜੀ ਇਹ ਟੋਟਲ 14 ਪ੍ਰਾਪਰਟੀਆਂ ਫ੍ਰੀਜ਼ ਹੋਈਆਂ ਜਿਨ੍ਹਾਂ ਦੀ ਜਿਹੜੀ ਵਾਰਥ ਹੈ ਉਹ 30 ਕਰੋੜ ਦੇ ਕਰੀਬ ਹੈ 10 ਡੈਮੋਲੇਸ਼ਨਸ ਹੋਈਆਂ ਜਿਨ੍ਹਾਂ ਨੇ ਇਨਕ੍ਰੋਚਮੈਂਟ ਕੀਤੀ ਸੀਗੀ ਵਕਫ ਬੋਰਡ ਦੀ ਜ਼ਮੀਨ ਸੀਗੀ ਐਡਿਕਟਸ ਜਿਹੜੇ ਹੈ ਡਰਗ ਐਡਿਕਟਸ ਇਹ ਹੁਣ ਮੈਂ ਜਿਹੜਾ ਕਹਿ ਰਿਹਾ ਇਹ ਡਿਮਾਂਡ ਸਾਈਡ ਨੂੰ ਖਤਮ ਕਰਨ ਜਿਹੜੇ ਐਡਿਕਟਸ ਹੈ ਜਿਨ੍ਹਾਂ ਨੂੰ ਡੀਡਿਕਸ਼ਨ ਸੈਂਟਰ ਤੇ ਭਰਤੀ ਕਰਾਇਆ ਹੈ ਪੁਲਿਸ ਉਹ 105 ਹੈ ਐਡਿਕਟਸ ਇਦਾਂ ਦੇ ਐਡਿਕਟਸ ਜਿਨ੍ਹਾਂ ਨੂੰ ਓਟ ਕਲੀਨਿਕ ਜਾ ਕੇ ਉਹਨਾਂ ਦੀ ਪਰਚੀਆਂ ਬਣਾ ਕੇ ਕਾਰਡ ਬਣਾ ਕੇ ਹਫਤ ਹਫਤੇ ਵਾਰੀ ਆਪਾਂ ਜਿਹੜਾ ਭੇਜਣੇ ਆਣਾਂ ਨੂੰ ਉਹ ਜਿਹੜੀ ਦਵਾਈ ਲੈਣ ਲਈ ਉਹ 627 ਹੈ 627 ਇਹ ਦਿੱਲੀ ਚੱਲ ਰਹੀ ਹੈ ਸੇਫ ਪੰਜਾਬ ਦੀ ਜਿਹੜੀ ਟਿਪ ਲਾਈਨ ਹੈ ਜੀ ਸੇਫ ਪੰਜਾਬ ਦੀ ਉੱਥੇ ਵੀ 600 ਦੇ ਕਰੀਬ ਜਿਹੜੀ ਟਿਪਸ ਹਨ ਉਹ ਡਿਸਪੋਜ਼ ਆਫ ਕਰ ਕਰਤੀਆਂ ਇਹਦੇ ਚ 64A ਤਾਂ ਨਹੀਂ ਆਹ ਇੱਕ ਤੋਂ ਫੜਨ ਯੁਧ ਨਸ਼ਿਆਂ ਵਿਰੁੱਧ ਦੀ ਜਿਹੜੀ ਸੰਪਰਕ ਮੀਟਿੰਗਸ ਹਨ ਉਹ ਵੀ ਇਨ 4 ਮਹੀਨਿਆਂ ਚ 345 ਹੋ ਗਈਆਂ ਛੋਟੀ ਛੋਟੀ ਕੋਈ ਵੱਡੀ ਮੀਟਿੰਗਸ ਨਹੀਂ ਕਰ ਰਹੇ ਹਾਂ ਔਰ ਤੇ ਵੱਡੀ ਮੀਟਿੰਗਸ ਨਾਲ ਕੋਈ ਫਾਇਦਾ ਵੀ ਨਹੀਂ ਹੁੰਦਾ ਕਿਉਂਕਿ ਉਹ ਵਨ ਸਾਈਡਡ ਹੁੰਦੀ ਤੁਸੀਂ 100 ਬੰਦਿਆਂ ਨਾਲ ਤੁਹਾਡੇ ਕੋਲ ਅੱਧਾ ਘੰਟਾ ਤੁਸੀਂ 100 ਬੰਦਿਆਂ ਨਾਲ ਅਗਰ ਮੀਟਿੰਗ ਕਰ ਰਹੇ ਹੋ ਜਾਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਹੋ ਤਾਂ ਹਰ ਕਿਸੇ ਦੇ ਤੁਸੀਂ ਵਿਊਸ ਨਾ ਤਾਂ ਸੁਣ ਸਕਦੇ ਹੋ ਨਾ ਇੱਕ ਪਰਸੈਂਟ ਆ ਚਾਹੁੰਦਾ ਤੇ ਆਪਾਂ ਜਿਹੜੀ ਮੀਟਿੰਗਸ ਕਰ ਰਹੇ ਨਾਟ ਮੋਰ ਦੈਨ 25 ਪੀਪਲ ਚਲੇਗੇ ਜੀ ਚਾਰ ਪੰਜ ਘਰ ਵਾਲੇ ਆਲੇ ਦੋਲੇਾਨੂੰ ਬੁਲਾ ਲਿਆ ਮੀਟਿੰਗ ਕਰ ਲਈ 15 ਮਿੰਟ ਚਾਪੀ ਲਈ ਆ ਤੇ A4 345 ਹੋ ਗਏ ਹੋਰ ਕੋਈ ਕੋਈ ਕਿਸੇ ਨਾ ਕੋਈ ਕੁਰਸੀ ਜੀ ਜਾਂ ਸਜੇਸ਼ਨ ਕੋਈ ਜੀ ਹੈਪਚੂਲ ਪੈਨਲਸ ਆਪਣਾ ਪ੍ਰੋਟੈਕਟ ਹੈ ਜੀ ਬਾਹਰ ਪਰ ਪਟਛੇ ਹੈ ਜੀ ਜੀ ਨੈਕਸਟ ਜੇਵਾਦ ਨਾ ਹੋਵੇ ਜਾਂ ਕੁਛ ਐਸਾ ਨਾ ਮੈਂ ਉਹ ਵੀ ਦੱਸ ਦਿੰਦਾ ਪਹਿਲਾਂ ਐਦਾਂ ਹੁੰਦਾ ਸੀਗਾ ਕਿ ਜਿਹੜੇ ਬੇਲਡ ਆਊਟ ਹੁੰਦੇ ਸੀਗੇ ਉਹਨਾਂ ਦੇ ਜ਼ਮਾਨਤੀ ਜਿਹੜੇ ਬੇਲ ਆਰਡਰਸ ਆ ਉਹਦੇ ਚ ਜ਼ਿਆਦਾ ਕੁਝ ਲਿਖਿਆ ਨਹੀਂ ਹੁੰਦਾ ਸੀ ਠੀਕ ਹੈ ਜੀ ਹੁਣ ਆਪਾਂ ਚਾਰ ਲਾਈਨਾਂ ਲਿਖਾਂਗੇ ਜਿਹੜੇ ਬੇਲ ਆਰਡਰਸ ਹੋ ਰਹੇ ਆ ਗੱਲ ਕਰਕੇ ਜੁਡੀਸ਼ੀਅਲ ਆਫਸਰਸ ਨਾਲ ਕੋਤਾਲ ਮਿਲਤਾ ਦੋਨਾਂ ਦਾ ਹਾਈ ਉਹਦੇ ਵਿੱਚ ਇੱਕ ਵੈਰੀ ਇੰਪੋਰਟੈਂਟ ਲਾਈਨ ਜਿਹੜੀ ਲਿਖਵਾ ਰਹੇ ਕਿ ਅਗਰ ਇਹਨੇ ਦੁਬਾਰਾ ਇਦਾਂ ਦਾ ਕੋਈ ਇਹ ਕੰਮ ਕੀਤਾ ਬਿਲਡਿੰਗ ਕੀਤੀ ਤੇ ਦੀ ਬੇਲ ਕੈਨਸਲ ਕਰ ਦਿੱਤੀ ਜਾਂਦੀ ਜਿਹੜਾ ਪਹਿਲਾਂ ਨਹੀਂ ਹੁੰਦਾ ਸੀ ਉਹਦੇ ਉਹਦੇ ਚ ਵੀ ਆਪਾਂ ਕੁਛ 6 6 ਬੀਲਸ ਹਾਂਜੀ 6 ਬੀਲਸ ਜਿਹੜੀ ਹੈਗੀਆਂ ਪੁਰਾਨੀਆਂ ਉਹ ਕੈਨਸਲ ਕਰਾ ਦਿੱਤੇ ਕਿੰਨੇ ਜੀ 6 6 ਇਹ ਇਹ ਤਾਂ ਵੀ ਨੰਬਰ ਜਿਹੜਾ ਹੈ ਇਹ ਵਧੂਆ ਕਿਉਂਕਿ ਹੁਣ ਜਿਹੜੀ ਵੀ ਬੇਲ ਹੋ ਰਹੀ ਹੈ ਉਹਦੇ ਚ ਇਹ ਲਿਖਿਆ ਗਿਆ ਸਰ ਜਿਹੜੀ ਜਾਲੀ ਜਿਹੜੀ ਜਾਲੀ ਜਿਹੜੀ ਖੜੇ ਓਟਾ ਵੀ ਜਦਾ ਸਾਰੀ ਪੁਆਇੰਟ ਸੀ ਕਾਰਪੋਰੇਟ ਦੇ ਟ੍ਰਾਂਸਪੋਰਟ ਦੇ ਟ੍ਰਾਂਸਪੋਰਟ ਦੀਆਂ ਗੱਡੀਆਂ ਖੜੀਆਂ ਪਾਰਕਿੰਗ ਉਹ ਆਪਣਾ ਦੇ ਲਈ ਛੋਟਾ ਨੇ ਮਕਾਨ ਬਣਾਇਆ ਸੀ ਆਪ ਤੋ ਮਿਲਦੇ ਆਇਆ ਉਹੀ ਪਤਾ ਦਾ ਐਡਰੈਸ ਉਹ ਪਤਾ ਦਾ ਆਧਾਰ ਕਾਰ ਉਸ ਪਤਾ 'ਚ ਮੀਟਰ ਕਿਵੇਂ ਲਗਾ ਦੇਖੋ ਦੇਖੋ ਦੇਖ ਮੀਟਰ ਬਿਜਲੀ ਮਹਿਕਮਾ ਆਧਾਰ ਕਾਰ ਫਲਾ ਤੁਸੀਂ ਤੁਸੀਂ ਜਿਹੜਾ ਪੁੱਛਣਾ ਹੈ ਨਾ ਜੀ ਕਾਰ ਮੇਰੀ ਗੱਲ ਸੁਣ ਤੁਸੀਂ ਉਹਦਾ ਤੂੰ ਕਿਉਂ ਨਹੀਂ ਲਿਖ ਕੇ ਬੈਠੇ ਜੀ ਤੁਸੀਂ ਜੋ ਪੁੱਛ ਰਹੇ ਹੋ ਨਾ ਉਹ ਪੁਲਿਸ ਡਿਪਾਰਟਮੈਂਟ ਦਾ ਉਹ ਪੁੱਛ ਸਰ ਇਹਨਾਂ ਨੂੰ ਉਹ ਬੇਲ ਲੈਂਦੇ ਨੇ ਕੱਲ ਨੂੰ ਕਰਾਈ ਕਰਦੇ ਨੇ ਫਿਰ ਵੇਚਦੇ ਨੇ ਫਿਰ ਦੂਜਨ ਖਾਂਦੇ ਨੇ ਬੇਲ ਕੈਨਸਲ ਕਰਾਣੀ ਸਾਡੀ ਜ਼ਿੰਮੇਵਾਰੀ ਹੈ ਸਰ ਉਹਨੂੰ ਹੈ ਨਾ ਇਸ ਤੋਂ ਪਹਿਲਾਂ ਕੋਈ ਜਿਹੜੇ ਬੰਦੇ ਇਹ ਫਰਜੀ ਚੋਣਾਂ ਦਾ ਦਿੰਦੇ ਹੈਗੇ ਜਾਂ ਪਿੱਛੇ ਬੰਦੇ ਪੜ੍ਹਦੇ ਨੇ ਨਿਸ਼ਾਨਦਸਤ ਕਰਦੇ ਉਹਨਾਂ ਤੇ ਵੀ ਕੋਈ ਸਖਤ ਕਾਰਵਾਈ ਹੋ ਰਹੀ ਹੈ ਉਹ ਵੀ ਲਗਾਤਾਰ ਚੱਲ ਰਹੀ ਹੈ ਕਾਰਵਾਈ ਮੇਰੇ ਕੋਲ ਹੁਣ ਫਿਗਰਸ ਨਹੀਂ ਹੈ ਬਦ ਕਾਰਵਾਈ ਹੋ ਰਹੀ ਹੈ ਸਰ ਮੈਕਟੋ ਹਾਂ ਅੱਜ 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 ਬਾਬਾ ਜੀ ਸਾਹਿਬ ਪਲੀਜ਼ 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 ਸਰ ਆਪਾਂ ਆਪਣੇ ਮਿਸ਼ਨ ਦੇ ਵਿੱਚ ਕਿੰਨੇ ਫਸਲ ਕਾਮਯਾਬ ਹੋ ਕਿੰਨਾ ਗੈਰੈਂਟੀਗੇਟ ਕਰ ਸਕਿਆ ਪ੍ਰੈਕਟਿਸ ਦੇਖੋ ਮੈਂ ਆਈ ਵੋਂਟ ਅ ਕਮੈਂਟ ਔਨ ਦਾ ਪਰਸੈਂਟੇਜ ਵਾਈਸ ਮੈਂ ਕਮੈਂਟ ਕਰਾਂਗਾ ਸਾਡੀ ਜਿਹੜੀ ਮੁਹਿੰਮ ਦੀ ਇੰਟੈਂਕ ਕਿ ਆਪਾਂ ਕਿੰਨਾ ਇਸ ਚੀਜ਼ ਚ ਅੰਦਰ ਵੜੇ ਹੋਏ ਹਾਂ ਕਿੰਨੇ ਆਪਾਂ ਸੀਰੀਅਸ ਹੈ ਤੇ ਕਿੰਨੀ ਮੁਸਤੈਦੀ ਨਾਲ ਇਹਨੂੰ ਖਤਮ ਕਰਨ ਤੇ ਲੱਗੇ ਰਾਤਰਾਸਿਟ ਪੈਟਰੋਨੀਅਰ

ਤੁਹ ਪੁੱਛਣਾ ਪੀਸੀਆਰ ਮੋਟਰਸਾਈਕਲ ਦੇ ਕੋ 4 ਵੀਲਰਸ ਤੇ ਚੱਲ ਰਹੇ 35 45 ਦਿਨੇ ਤੇ 45 ਹੀ ਰਾਤ ਨੂੰ ਉਹਦੇ ਚ ਦੋ ਤਿੰਨ ਕਈ ਜਗ੍ਹਾ ਚਾਰ ਮਲਾਜ਼ਮ ਬੈਠੇ ਮੋਟਰਸਾਈਕਲ ਜਿਹੜੇ ਹੈ ਉਹ ਪਹਿਲਾਂ ਚਲਦੇ ਸੀਗੇ 25 ਦੇ ਕਰੀਬ ਦਿਨੇ ਹੁਣ ਰਾਤ ਨੂੰ ਚੱਲ ਰਹੇ ਹੈ 12 ਉਹ ਉਹਨਾਂ ਹੀ ਏਰੀਆਸ ਚ ਜਿਹੜੇ ਬਿਲਕੁਲ कंस्ट्रक्टेड uh, है पुरान, पुराना शहर नहीं गकती इसलिए एक किता है क्योंकि सुपरवि अफेक्टिव सुपरविजन है कारण यह है मोटरसाइकिल चला चला दो नाइट डोमिनेशन अफसर साढ़े दो निकलते हैं जिमें निकले अपना डी जी पी साहब निकले तो एस जी पी साहब निकले हूँ चौबीस मोटरसाइकिल चैक करना या पाँ मोटरसाइकिल्स चेक कर करना इट इज़ नॉट प्रैक्टिकल आप ही चलाइए ਜਿਹਨੂੰ ਆਪਾਂ ਚੈੱਕ ਕਰਦੇ ਆਂ ਦਿਸ ਇਜ਼ ਦਿਸ ਜੇ ਸਹੀ ਜੁਨੇਵਾ ਕੌਂਸਲ ਆਪਦੇ ਟਿੱਕੀ ਹੈ ਵੈਟ ਐਕਸਾਈ ਕੋਲ ਹੀ ਮੁਤਾਬਕ ਕੋ ਨਹੀਂ ਪੂਰ ਸਕਦੇ ਲੇਕਿਨ ਜੇ ਦੋ ਦੋਮੋ ਟਿੱਕੀ ਖੋਦੇਗਾ ਆਪ ਨੂੰ ਬਹੁਤ ਜ਼ਿਆਦਾ ਤੁਸੀਂ ਤੁਸੀਂ ਲਿਖ ਕੇ ਦੋ ਨਾ ਐਕਸੈਸ ਵਾਲਿਆਂ ਨੂੰ ਸਰ ਐਕਸਾਈ ਜਿਹੜੇ ਪਹਿਲੇ ਵਾਲੇ ਦੋ ਮਟਰ ਦੋ ਮਟਰ ਜਿਹੜੇ ਅਸਲੀ ਵਾਲੇ ਕੋ ਪੁਰਸਫਨ ਨੇ ਕਾ ਡਾਕੂਮੈਂਟ ਚੈੱਕ ਕੀਤੇ ਉਹਨਾਂ ਕੋ ਨਹੀਂ ਪਾਏਗੇ ਜਿਉਂਨੇ ਉਸੇ ਉੱਤੇ ਟਿੱਕੀ ਬੰਦ ਕਰਾ ਦਿੱਤੀ ਹਾਂ ਉਹ ਹਰ ਉਹਨੇ ਜੋ ਕੋਈ ਜਾਂਦਾ ਅਫਸਰ ਕਹਿੰਨੇ ਸਾਡੇ ਕੋ ਸਹੀ ਨਹੀਂ ਕੋਈ ਗੀ ਫਿਰ ਉਹਨਾਂ ਕੇਸਾਂ ਦਾ ਡਾਕੂਮੈਂਟ ਦੇ ਦਿਓ ਇਹ ਇਹ ਲਿਖ ਲਿਖ ਦਿਓ ਸਰ ਸਰ ਉਹ ਡਾਕੂਮੈਂਟ ਡਾਕੂਮੈਂਟ ਦੇ ਫਾਇਦੇ ਵਿੱਚ ਫੇਰ ਕਰਕੇ ਬੰਦੇ ਕਹਿੰਦੇ ਮਟਰ ਵੀ ਹੋ ਚੁੱਕਾ ਇੱਕ ਤੇ ਇੱਕ ਤੇ ਇਹਨਾਂ ਨੇ ਪੈਟਰੋਲਿੰਗ ਕਰਕੇ ਆ ਤੇ ਏਕੇ ਜਿੱਥੇ ਠੀਕੇ ਕਰ ਰਹੇ ਸਾਡੀ ਹੋਰ ਕੋਈ ਸਰ ਇੰਡਸਟਰੀ ਏਰੀਆ B ਦੇ ਦੋ ਪਾਰਕਾਂ ਨੇ ਉਹਨਾਂ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਥੋੜਾ ਉਹ ਥੋੜੀ ਡਿਟੇਲ ਡਿਟੇਲ ਦੱਸੋ ਸਰ ਇੰਡਸਟਰੀ ਏਰੀਆ B ਆ ਜਿਹੜਾ ਜੀ ਉਹ ਪਾਰਕਾਂ ਨਹੀਂ ਉਹ ਪਾਰਕਾਂ ਦੇ ਵਿੱਚ ਰਾਤ ਨੂੰ 1 ਤੋਂ 1:30 ਵਜੇ ਹਾਂਜੀ ਬੱਚਾ ਤੇ ਲੜਕੇ ਹੁੰਦੇ ਉਲੜਬਾਜੀ ਵੀ ਕਰਦੇ ਨਾਲੇ ਦੁਆਲੇ ਦੇ ਲੋਕਾਂ ਦੇ ਮੋਢੇ ਮੱਡੂ ਵੀ ਨੋਕੀ ਤਹੀਂ ਤਾਂ ਮੈਂ ਸੰਪਰਕ ਮੀਟਿੰਗਸ ਕੀਤੀਆਂ ਆ ਜਿਹੜੀ ਸਾਡੀ ਹੋ ਰਹੀ ਹੈ ਇਹ ਪ੍ਰੈਸ ਕਾਨਫਰੰਸ ਆਬਲਿਕ ਸੰਪਰਕ ਮੀਟਿੰਗ ਹੈ ਕਈ ਚੀਜ਼ਾਂ ਜਿਹੜੀ ਸਾਨੂੰ ਨਹੀਂ ਪਤਾ ਉਹ ਤੁਸੀਂ ਸਾਨੂੰ ਦੱਸਦੇ ਐਂਡ ਵੀ ਟੇਕ ਦ ਕਰੈਕਟਿਵ ਮੈਜਰਸ दो बार तो मैं जा चुके हैं तुलसी कवर करता सी होवे सी के पर्चे जी चंगे चंगे बंदे फड़ के अपन अंदर गिप्पे सी के जी फिर थोड़ा जा इलेक्शन टाइम आ गया और कारवे दोबारा शुरू हो दो चिंता जी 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 और पूछ अब हेड डेवलपर वी आर वेरी क्लोज वेरी क्लोज